ਸਰਕਾਰ ਦੀ ਸ਼ੈ ਆ, ਸਰਕਾਰਾਂ, ਸਾਡੀ ਵੀ ਸਰਕਾਰ ਨਾਲ ਮਿਲੀ ਆ, ਸਾਰੀਆਂ ਸਰਕਾਰਾਂ ਨਾਲ ਮਿਲੀਆਂ ਹੋਈਆਂ। ਨਹੀਂ, ਕਿਸੇ ਦੂਜੀ ਸਰਕਾਰ ਦਾ ਕੀ ਮਤਲਬ ਆ ਪੰਜਾਬ ਦੀ ਹੱਦ ਵਿੱਚ ਕਿਸੇ ਦੂਜੇ ਦੀ ਹੱਦ ਵਿੱਚ ਆ ਕੇ ਡਰੋਨਾਂ ਨਾਲ ਹਮਲਾ ਕਰਨ ਦਾ? ਟਾਲ ਮਟੋਲ ਕਰਨ ਦੀ ਇਹਨਾਂ ਦੀ ਚਾਲ ਆ ਵੀ ਕਿਸੇ ਤਰੀਕੇ ਨਾਲ ਇਹ ਜਿੰਨੇ ਜਨਤਾ ਦਾ ਹੜ੍ਹ ਆਇਆ ਹੋਇਆ ਵੀ ਟਾਲ ਮਟੋਲ ਕਰਕੇ ਅਸੀਂ ਇਹਨਾਂ ਨੂੰ ਇੱਥੇ ਰੋਕੀਏ। ਅਸੀਂ ਇਹਨਾਂ ਦੀ ਜੋ ਚਾਲ ਆ ਉਹ ਸਮਝ ਚੁੱਕੇ ਆ, ਸਾਡੇ ਲੀਡਰ ਵੀ ਇਹਨਾਂ ਦੀ ਚਾਲਾਂ ਸਮਝ ਚੁੱਕੇ ਆ, ਪਰ ਫੇਰ ਵੀ ਅਸੀਂ ਜਾਬਤੇ 'ਚ ਰਹਿ ਕੇ ਸਾਰਾ ਕੁਝ ਕਰ ਰਹੇ ਆ। ਅਸੀਂ ਫੇਰ ਵੀ ਉਹਨਾਂ ਨੂੰ ਮੌਕਾ ਦਿੱਤਾ। ਦੇਖੋ, ਮੈਂ ਕਹਿੰਦਾ ਇਸ ਤੋਂ ਵੱਡਾ ਤਸ਼ੱਦਦ ਕੋਈ ਹੋ ਨਹੀਂ ਸਕਦਾ। ਅਸੀਂ ਭਾਰਤ ਦੇ ਵਾਸੀ ਹਾਂ, ਅਸੀਂ ਇਹ ਚੁਣਿਆ, ਸਾਡਾ ਹੀ ਬਣਾਇਆ ਹੋਇਆ ਪ੍ਰਧਾਨ ਮੰਤਰੀ ਹੈ ਤੇ ਉਹੀ ਸਾਡੇ ਉੱਪਰ ਡਰੋਨ ਦੇ ਦੁਆਰਾ, ਕੀ ਅਸੀਂ ਪਾਕਿਸਤਾਨ 'ਚ ਖੜੇ ਆ? ਜਾਂ ਤਾਂ ਜੇ ਸਾਡੇ ਤੋਂ ਇੰਨੇ ਤੰਗ ਆ, ਉਰੇ ਵੱਡੀਆਂ ਕੰਧਾਂ ਕਰ ਦਿਓ, ਸਾਨੂੰ ਅਲੱਗ ਕਰ ਦਿਓ, ਸਾਨੂੰ ਕੋਈ ਚੱਕਰ ਨਹੀਂ ਹੈਗਾ। ਜੇ ਅਸੀਂ ਦੁਨੀਆ ਦਾ ਢਿੱਡ ਭਰ ਸਕਦੇ ਹਾਂ, ਆਪਣਾ ਢਿੱਡ ਵੀ ਭਰ ਸਕਦੇ ਹਾਂ। ਉਹ ਚਾਈਨਾ ਦੂਜੇ ਦਿਨ ਚਾਈਨਾ ਉਹ ਅੱਗੇ ਵੱਧ ਕੇ ਉਹ ਮਤਲਬ ਉਹ ਕਰ ਲੈਂਦਾ, ਜ਼ਮੀਨ ਦੱਬ ਲੈਂਦਾ, ਉਹਦੇ ਤੇ ਕਿਉਂ ਨਹੀਂ ਨੱਥ ਪਾਈ ਜਾਂਦੀ? ਅਰਜੁਨ ਮੁੰਡਾ ਜੋ ਖੇਤੀਬਾੜੀ ਮੰਤਰੀ ਹੈ, ਉਹ ਕਹਿੰਦਾ ਮੈਂ ਗੱਲਬਾਤ ਕਰਨ ਵਾਸਤੇ ਤਿਆਰ ਹਾਂ, ਗੱਲਬਾਤ ਵਾਸਤੇ ਸੱਦਾ ਦੇ ਰਿਹਾ। ਤੇ ਦੂਜੇ ਪਾਸੇ ਅੱਜ ਵੀ ਹੱਦ ਤੋਂ ਵੱਧ ਆ ਜੋ ਗੋਲੇ ਆ ਉਹ ਦਾਗੇ ਜਾ ਰਹੇ ਆ, ਟੀਅਰ ਗੈਸ ਦੇ ਗੋਲੇ ਆ, ਅੰਦਰ ਵੜ ਕੇ ਜਿਵੇਂ ਪਹਿਲੇ ਦਿਨ ਕੀਤਾ ਸੀ ਉਵੇਂ ਗੋਲੇ ਸੁੱਟੇ ਜਾ ਰਹੇ ਆ।
ਨੌਜਵਾਨ ਤਿਆਰ ਬਰ ਤਿਆਰ ਬੈਠੇ ਨੇ ਤੇ ਬੈਰੀਕੇਡ ਪੱਟਣ ਨੂੰ ਤਿਆਰ ਨੇ, ਆਪਣੇ ਆਗੂਆਂ ਦਾ ਇੰਤਜ਼ਾਰ ਕਰ ਰਹੇ ਨੇ ਕਿ ਸਾਡੇ ਆਗੂ ਕੀ ਕਹਿਣਗੇ। ਤੇ ਜਿਸ ਦਿਨ ਪਹਿਲਾਂ ਮਤਲਬ ਜਿਹੜਾ ਡਰੋਨ ਆਇਆ ਸੀ ਤੇ ਡਰੋਨ ਨੇ ਹਮਲੇ ਕੀਤੇ ਸੀ, ਉਸ ਸਮੇਂ ਜਿਹੜਾ ਪਤੰਗ ਨਾਲ ਡਰੋਨ ਸਿੱਟਿਆ ਸੀ, ਉਸ ਸਮੇਂ ਵੀ ਵੀਰ ਉੱਥੇ ਹਾਜ਼ਰ ਸੀ, ਅੱਜ ਵੀ ਤਾਂ ਪੂਰਾ ਹਾਜ਼ਰ ਹੈ ਤੇ ਤੁਹਾਡੇ ਨਾਲ ਗੱਲਬਾਤ ਕਰਾਉਣੇ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਇੱਥੇ ਦੀ ਸਥਿਤੀ ਆ, ਦੱਸਿਓ ਸਾਨੂੰ।
ਸਥਿਤੀ ਦੇਖੋ ਜੀ, ਸਥਿਤੀ ਜਿਵੇਂ ਪਹਿਲਾਂ ਸੀਗੀ ਉਦਾਂ ਹੀ ਆ। ਇੱਕ ਪਾਸੇ ਤਾਂ ਅਰਜੁਨ ਮੁੰਡਾ ਜੋ ਖੇਤੀਬਾੜੀ ਮੰਤਰੀ ਹੈ, ਉਹ ਕਹਿੰਦਾ ਮੈਂ ਗੱਲਬਾਤ ਕਰਨ ਵਾਸਤੇ ਤਿਆਰ ਹਾਂ, ਗੱਲਬਾਤ ਵਾਸਤੇ ਸੱਦਾ ਦੇ ਰਿਹਾ। ਤੇ ਦੂਜੇ ਪਾਸੇ ਅੱਜ ਵੀ ਹੱਦ ਤੋਂ ਵੱਧ ਆ ਜੋ ਗੋਲੇ ਆ ਉਹ ਦਾਗੇ ਜਾ ਰਹੇ ਆ, ਟੀਅਰ ਗੈਸ ਦੇ ਗੋਲੇ ਆ, ਅੰਦਰ ਵੜ ਕੇ ਜਿਵੇਂ ਪਹਿਲੇ ਦਿਨ ਕੀਤਾ ਸੀ ਉਵੇਂ ਗੋਲੇ ਸੁੱਟੇ ਜਾ ਰਹੇ ਆ। ਇਹ ਸਿਰਫ ਟਾਲ ਮਟੋਲ ਕਰਨ ਦੀ ਇਹਨਾਂ ਦੀ ਚਾਲ ਆ ਵੀ ਕਿਸੇ ਤਰੀਕੇ ਨਾਲ ਇਹ ਜਿੰਨੇ ਜਨਤਾ ਦਾ ਹੜ੍ਹ ਆਇਆ ਹੋਇਆ ਵੀ ਟਾਲ ਮਟੋਲ ਕਰਕੇ ਅਸੀਂ ਇਹਨਾਂ ਨੂੰ ਇੱਥੇ ਰੋਕੀਏ ਜਾਂ ਇਹਨਾਂ ਨੂੰ ਅਸੀਂ ਵਾਪਸ ਭੇਜੀਏ। ਪਰ ਅਸੀਂ ਇਹਨਾਂ ਦੀ ਜੋ ਚਾਲ ਆ ਉਹ ਸਮਝ ਚੁੱਕੇ ਆ, ਸਾਡੇ ਲੀਡਰ ਵੀ ਇਹਨਾਂ ਦੀ ਚਾਲਾਂ ਸਮਝ ਚੁੱਕੇ ਆ, ਪਰ ਫੇਰ ਵੀ ਅਸੀਂ ਜਾਬਤੇ 'ਚ ਰਹਿ ਕੇ ਸਾਰਾ ਕੁਝ ਕਰ ਰਹੇ ਆ। ਅਸੀਂ ਫੇਰ ਵੀ ਉਹਨਾਂ ਨੂੰ ਮੌਕਾ ਦਿੱਤਾ। ਨਹੀਂ, ਅੱਜ ਸਾਡਾ ਪੂਰਾ ਬੈਰੀਕੇਡ ਚੱਕਣ ਦਾ, 11 ਵਜੇ ਅਸੀਂ ਬੈਰੀਕੇਡ ਪੱਟ ਕੇ ਦਿੱਲੀ ਵੱਲ ਨੂੰ ਕੂਚ ਕਰ ਦੇਣਾ ਸੀ, ਪਰ ਫੇਰ ਵੀ ਉਹਨਾਂ ਨੇ ਪ੍ਰਪੋਜ਼ਲ ਦਿੱਤਾ, ਉਹ ਪ੍ਰਪੋਜ਼ਲ ਐਕਸੈਪਟ ਕਰਕੇ ਫੇਰ ਵੀ ਉਹਨਾਂ ਨੂੰ ਕੁਝ ਟਾਈਮ ਦਿੱਤਾ, ਕੁਝ ਸਮਾਂ ਦਿੱਤਾ। ਉਸ ਸਮੇਂ ਵਿੱਚ ਅੱਜ ਜੇ ਕੋਈ ਫੈਸਲਾ ਨਾ ਲਿਆ ਗਿਆ ਕਿਸਾਨਾਂ ਦੇ ਹੱਕ ਵਿੱਚ, ਤੇ ਅੱਜ ਅਸੀਂ ਬੈਰੀਕੇਡ ਪੱਟ ਕੇ ਦਿੱਲੀ ਵੱਲ ਨੂੰ ਕੂਚ ਕਰ ਲਾਂਗੇ।
ਅੱਜ ਦੇਖਣ ਨੂੰ ਮਿਲ ਰਿਹਾ ਕਿ ਵੱਡੇ ਵੱਡੇ 4x4 tractor ਤੇ ਕਿਸਾਨ ਪੂਰੇ ਤਿਆਰ ਬਰ ਤਿਆਰ ਨੇ। ਫੌਜ ਇੱਕ ਤਰ੍ਹਾਂ ਨਾਲ ਕਹਿ ਦਈਏ ਵੀ ਜਰਨੈਲ ਸਾਡੇ ਮੀਟਿੰਗ ਕਰ ਰਹੇ ਨੇ, ਨਹੀਂ ਤਾਂ ਚੜ੍ਹਾਈ ਹੋ ਕੇ ਜਾਣੀ ਸੀ।
ਹਾਂਜੀ ਹਾਂ, ਹਾਂਜੀ ਹਾਂ,
ਤੇ ਹੁਣ ਮਤਲਬ ਜਿਹੜਾ ਡਰੋਨ ਵੀਰੇ ਸਿੱਟ ਰਹੇ ਨੇ, ਮਤਲਬ ਜਿਹੜੇ ਹਮਲਾ ਕਰ ਰਹੇ ਨੇ, ਉਹ ਤੁਸੀਂ ਕੀ ਕਹੋਗੇ?
ਹਾਂਜੀ ਹਾਂ। ਦੇਖੋ, ਮੈਂ ਕਹਿੰਦਾ ਇਸ ਤੋਂ ਵੱਡਾ ਤਸ਼ੱਦਦ ਕੋਈ ਹੋ ਨਹੀਂ ਸਕਦਾ। ਅਸੀਂ ਭਾਰਤ ਦੇ ਵਾਸੀ ਹਾਂ, ਅਸੀਂ ਇਹ ਚੁਣਿਆ, ਸਾਡਾ ਹੀ ਬਣਾਇਆ ਹੋਇਆ ਪ੍ਰਧਾਨ ਮੰਤਰੀ ਹੈ, ਤੇ ਉਹੀ ਸਾਡੇ ਉੱਪਰ ਡਰੋਨ ਦੇ ਦੁਆਰਾ, ਕੀ ਅਸੀਂ ਪਾਕਿਸਤਾਨ 'ਚ ਖੜ੍ਹੇ ਹਾਂ? ਕਿ ਇਹ ਪਾਕਿਸਤਾਨ ਦੀ ਹੱਦ ਆ? ਜਾਂ ਤਾਂ ਜੇ ਸਾਡੇ ਤੋਂ ਇੰਨੇ ਤੰਗ ਆ, ਉਰੇ ਵੱਡੀਆਂ ਕੰਧਾਂ ਕਰ ਦਿਓ, ਸਾਨੂੰ ਅਲੱਗ ਕਰ ਦਿਓ, ਸਾਨੂੰ ਕੋਈ ਚੱਕਰ ਨਹੀਂ ਹੈਗਾ।
ਹੂੰ
ਜੇ ਅਸੀਂ ਦੁਨੀਆ ਦਾ ਢਿੱਡ ਭਰ ਸਕਦੇ ਹਾਂ, ਆਪਣਾ ਢਿੱਡ ਵੀ ਭਰ ਸਕਦੇ ਹਾਂ।
ਹੂੰ
ਸਾਡੇ ਤਾਂ ਮਹਾਰਾਜਾ ਰਣਜੀਤ ਸਿੰਘ ਨੇ ਲਾਹੌਰ ਤੱਕ, ਲਾਹੌਰ ਤੋਂ ਲੈ ਕੇ ਅੱਗੇ ਤੱਕ, ਮੈਂ ਕਹਿੰਦਾ ਇੰਡੀਆ ਤੋਂ ਵੱਧ ਦਾ ਜੋ ਰਾਜ ਆ ਇਹਨਾਂ ਨੂੰ ਦਿੱਤਾ ਸੀਗਾ, ਪਰ ਇਹਨਾਂ ਕੋਲ ਨਹੀਂ ਸਾਂਭਿਆ ਗਿਆ।
ਹਾਂਜੀ।
ਠੀਕ ਹੈ, ਉਹ ਚਾਈਨਾ ਦੂਜੇ ਦਿਨ ਚਾਈਨਾ ਉਹ ਅੱਗੇ ਵੱਧ ਕੇ ਉਹ ਮਤਲਬ ਉਹ ਕਰ ਲੈਂਦਾ, ਜ਼ਮੀਨ ਦੱਬ ਲੈਂਦਾ, ਉਹਦੇ 'ਤੇ ਕਿਉਂ ਨਹੀਂ ਨੱਥ ਪਾਈ ਜਾਂਦੀ? ਉੱਧਰ ਕਰੋ ਮੂੰਹ, ਆਪਣੇ ਹੀ ਬੰਦਿਆਂ 'ਤੇ ਗੋਲੇ ਚੱਲਦੇ ਆ, ਆਪਣੇ ਹੀ ਬੰਦਿਆਂ 'ਤੇ ਤਸ਼ੱਦਦ ਹੁੰਦੇ ਆ। ਇਹ ਬੜੀ ਮਾੜੀ ਗੱਲ ਹੈ, ਇਹ ਭੁਗਤਣਾ ਪਏਗਾ। ਸਾਰਾ ਵਰਲਡ, ਸਾਰੇ ਵਰਲਡ ਜੋ ਇਹਨਾਂ ਦਾ ਮੂੰਹ ਕਾਲਾ ਹੋ ਰਿਹਾ, ਸਾਰਾ ਵਰਲਡ ਇਹਨਾਂ ਦੀ ਜੋ ਨਾਕਾਮੀ ਆ ਉਹ ਦੇਖ ਰਹੇ ਆ, ਕਿਉਂਕਿ ਅਸੀਂ ਸੁਤੰਤਰ ਆ।
ਹੂੰ
ਇੱਕ ਪਾਸੇ ਤਾਂ ਅਸੀਂ 15 ਅਗਸਤ 26 ਜਨਵਰੀ ਮਨਾਉਂਦੇ ਆ, ਫਿਰ ਕਿਉਂ ਮਨਾਉਂਦੇ ਹੋ? ਜਦੋਂ ਸਾਨੂੰ ਕੋਈ ਆਪਣੀਆਂ ਹੱਕਾਂ, ਕੋਈ ਮੰਗਾਂ ਸਾਨੂੰ ਰੱਖਣ ਦਾ ਹੱਕ ਹੀ ਨਹੀਂ ਹੈਗਾ, ਫਿਰ ਅਸੀਂ ਕਾਹਦੇ ਸੁਤੰਤਰ ਹਾਂ? ਜਦੋਂ ਇਹਨਾਂ ਦੀ ਐਂਟੀ ਪਾਰਟੀ ਹੁੰਦੀ ਹੈ, ਜਦੋਂ ਇਹਨਾਂ ਦੀ ਸਰਕਾਰ ਟੁੱਟੀ ਹੁੰਦੀ ਆ, ਇਹ ਕਿਉਂ ਬੈਠਦੇ? ਇਹਨਾਂ ਨੇ ਸਿਖਾਇਆ ਸਾਨੂੰ ਵੀ ਜੇ ਹੱਕ ਮੰਗਣੇ ਆ, ਇੱਦਾਂ ਹੱਕ ਮੰਗੇ ਜਾਂਦੇ ਆ।
ਹੂੰ
ਅਸੀਂ ਹੱਕ ਲੈਣ ਜਾ ਰਹੇ, ਕੋਈ ਦਿੱਲੀ 'ਤੇ ਕਬਜ਼ਾ ਕਰਨੇ ਆ, ਦਿੱਲੀ ਨੂੰ ਢਾਣ ਨਹੀਂ ਜਾ ਰਹੇ। ਸੋ ਇਹ ਬੜੀ ਮੰਦੀ ਗੱਲ ਆ। ਜਾਵਾਂਗੇ ਜ਼ਰੂਰ, ਜਿੰਨਾ ਜ਼ੋਰ ਲਾਣਾ ਲਾ ਲੈਣ, ਗੋਲੇ ਚੱਲਣ, ਤੋਪਾਂ ਚੱਲਣ, ਜੋ ਚਲਾਣਾ ਚਲਾ ਲੈਣ, ਜਿੰਨਾ ਤਸ਼ੱਦਦ ਕਰਨਗੇ ਉਨੇ ਸਾਡੇ ਹੌਸਲੇ ਬੁਲੰਦ ਹੋਣਗੇ।
ਪਿਛਲੀ ਵਾਰ ਇੱਕ Video ਵਾਇਰਲ ਹੋਈ ਸੀ ਜਦੋਂ ਚਾਈਨਾ ਵਾਲੇ ਅੱਗੇ ਵਧਦੇ ਸੀ, ਉਹ ਆਪਣੇ ਪੰਜਾਬੀ ਭਾਈਆਂ ਨੇ, ਪੰਜਾਬੀ ਵੀਰਾਂ ਨੇ ਹੀ ਡੰਡੇ ਮਾਰ-ਮਾਰ ਪਿੱਛੇ ਕੀਤੇ ਸੀ। ਤੇ ਇਹ ਸਾਰਿਆਂ ਨੂੰ ਪਤਾ ਵੀ ਪੰਜਾਬੀ ਦਬਦੇ ਤਾਂ ਹੈ ਨਹੀਂ, ਤੇ ਹੁਣ ਵੀ ਪੰਜਾਬੀਆਂ ਨੇ ਦਬਣਾ ਨਹੀਂ।
ਹਾਂਜੀ ਹਾਂ, ਹਾਂਜੀ ਹਾਂ। ਉਹ 'ਚ ਦੇਖੋ ਵੀਰ ਜੀ, ਇੱਕ 26 ਸਾਲ ਦਾ ਮੁੰਡਾ ਸੀਗਾ, ਅੰਮ੍ਰਿਤਧਾਰੀ ਸੀ, ਸ੍ਰੀ ਸਾਹਿਬ ਪਾਈ ਸੀ।
ਹੂੰ
ਸ੍ਰੀ ਸਾਹਿਬ ਨਾਲ ਉਹਨੇ 22 ਮਤਲਬ ਜੋ ਚਾਈਨੀਜ਼ ਆ ਫੱਟੜ ਕੀਤੇ ਸੀ ਸ੍ਰੀ ਸਾਹਿਬ ਨੂੰ, ਉੱਥੇ ਉਹ ਸ਼ਹੀਦ ਹੋ ਗਿਆ ਸੀ।
ਹੂੰ
ਠੀਕ ਹੈ, ਉਹਨਾਂ ਨੇ ਕਾਫੀ ਤਸ਼ੱਦਦ ਕੀਤਾ। ਅਸੀਂ ਫਿਰ ਸਾਡੇ ਤੋਂ ਜੇ ਐਡੇ ਸਰਦਾਰ ਇੰਨੇ ਮਾੜੇ ਆ, ਜਦੋਂ ਚਾਈਨਾ ਕਬਜ਼ਾ ਕਰਦਾ ਜਾਂ ਪਾਕਿਸਤਾਨ ਬਾਰਡਰਾਂ 'ਤੇ, ਸਾਨੂੰ ਕਿਉਂ ਲਾਉਂਦੇ ਹੋ?
ਹੂੰ ਹਾਂ, ਸਾਰਿਆਂ ਦੇ ਮੂਹਰੇ ਲਾਉਂਦੇ ਨੇ।
ਸਾਡੇ ਪੁੱਤਾਂ ਨੂੰ ਕਿਉਂ ਮਰਵਾਉਂਦੇ ਹੋ? ਲਾਓ ਹੋਰ ਮਰਾਠਿਆਂ ਨੂੰ ਲਾਓ, ਹੋਰਾਂ ਨੂੰ ਲਾਓ, ਜਿਨ੍ਹਾਂ 'ਤੇ ਤੁਹਾਨੂੰ ਮਾਣ ਆ ਉਹਨਾਂ ਨੂੰ ਲਾਓ, ਸਾਨੂੰ ਕਿਉਂ ਅੱਗੇ ਕਰ? ਹੁਣ ਵੀ ਚਾਈਨਾ ਦੇ ਬਾਰਡਰਾਂ ਜਿਹੜੇ ਤਿੱਬਤ ਸਾਈਡ ਆ, ਉੱਥੇ ਨਿਸ਼ਾਨ ਸਾਹਿਬ ਖੜ੍ਹੇ ਕੀਤੇ ਹੋਏ ਆ।
ਹਾਂਜੀ ਹਾਂ।
ਜੇ ਨਿਸ਼ਾਨ ਸਾਹਿਬ ਖਾਲਿਸਤਾਨ ਦੀ ਨਿਸ਼ਾਨੀ ਆ, ਕਿਉਂ ਖੜ੍ਹਾ ਕੀਤਾ ਹੋਇਆ ਉੱਥੇ?
ਹੂੰ
ਫਿਰ ਹਟਾਓ ਉੱਥੋਂ। ਉਹ ਕਹਿੰਦੇ ਖਾਲਸਾ ਰਾਜ 'ਚ ਅਸੀਂ ਜੋ ਜ਼ਮੀਨ ਆ ਇਹ ਸਾਨੂੰ ਖਾਲਸਾ ਰਾਜ 'ਚ ਮਿਲੀ ਹੋਈ ਹੈ। ਚਾਈਨਾ ਵਾਲੇ ਖੁਦ ਕਹਿੰਦੇ ਵੀ ਸਾਡੇ ਨਾਲ ਗੱਲ ਕਰੇ, ਖਾਲਸਾ ਰਾਜ ਆ ਕੇ ਗੱਲ ਕਰੇ, ਅਸੀਂ ਖਾਲਸਾ ਰਾਜ ਨੂੰ ਇਹ ਸਾਰੀ ਜ਼ਮੀਨਾਂ ਦੇਣ ਵਾਸਤੇ ਤਿਆਰ ਆ। ਫਿਰ ਇਹਨਾਂ ਕੋਈ ਗੱਲ ਨਹੀਂ ਹੁੰਦੀ, ਇੱਥੋਂ ਮੂੰਹ ਐਵੇਂ ਥੱਲੇ ਨੂੰ ਮੂੰਹ ਕਰਕੇ ਆ ਜਾਂਦੇ ਆ।
ਹੂੰ
ਸੋ ਇਹ ਬੜੀ ਮਾੜੀ ਗੱਲ ਹੈ, ਇਸ ਤੋਂ ਮੰਦਭਾਗੀ ਗੱਲ ਕੋਈ ਨਹੀਂ। ਹੁਣ ਵੀ ਪਤਾ ਨਹੀਂ, ਹੁਣ ਅਸੀਂ ਖੜ੍ਹੇ ਗੱਲਬਾਤ ਕਰ ਰਹੇ ਹਾਂ, ਤੁਹਾਡੇ ਸਿਰ 'ਚ ਜਾਂ ਸਾਡੇ ਸਿਰ 'ਚ ਕਿਹਦੇ ਵਿੱਚ ਇਹ ਗੋਲਾ ਗਿਰਦਾ। ਮਤਲਬ ਇਹ ਪੂਰੇ ਮੈਂ ਕਹਿੰਦਾ ਇੱਕ ਪੂਰੀ ਜ਼ਾਲਮ ਸਰਕਾਰ ਬਣੀ ਹੋਈ ਆ, ਮਤਲਬ ਉੱਪਰ ਪੂਰਾ ਜੋ ਜ਼ੁਲਮ ਹੈ ਉਹ ਕਰਨ ਤੇ ਤਾਹੂ ਹੋਈ ਹੋਈ ਹੈ।
ਜੇ ਸਰਕਾਰ ਦੀ ਸ਼ਹਿ ਵੀਰੇ ਤਾਂ ਹੀ ਆਉਂਦਾ।
ਸਰਕਾਰ ਦੀ ਸ਼ੈ ਆ, ਸਰਕਾਰਾਂ ਸਾਡੀ ਵੀ ਸਰਕਾਰ ਨਾਲ ਮਿਲੀ ਆ, ਸਾਰੀਆਂ ਸਰਕਾਰਾਂ ਨਾਲ ਮਿਲੀਆਂ ਹੋਈਆਂ। ਨਹੀਂ ਕਿਸੇ ਦੂਜੀ ਸਰਕਾਰ ਦਾ ਕੀ ਮਤਲਬ ਆ ਪੰਜਾਬ ਦੀ ਹੱਦ ਵਿੱਚ ਕਿਸੇ ਦੂਜੇ ਦੀ ਹੱਦ ਵਿੱਚ ਆ ਕੇ ਡਰੋਨਾਂ ਨਾਲ ਹਮਲਾ ਕਰਨ ਦਾ? ਕੋਈ ਸਰਕਾਰ ਦਾ ਨੁਮਾਇੰਦਾ, ਕੋਈ ਡੀਸੀ ਵਗੈਰਾ ਕੋਈ ਨਹੀਂ ਆਇਆ ਉਰੇ ਵੀ ਉਹਨਾਂ ਨੂੰ ਕਹਿਣ ਵਾਸਤੇ ਵੀ ਸਾਡੀ ਹੱਦ ਆ, ਸਾਡੀ ਹੱਦ ਵਿੱਚ ਕਿਉਂ ਤੁਸੀਂ ਉਹ ਕਰ ਰਹੇ ਹੋ। ਠੀਕ ਹੈ, ਬੜੀ ਮਾੜੀ ਗੱਲ ਆ ਸਾਰੇ ਆ, ਪਰ ਇਹਨਾਂ ਨੂੰ ਭੁਗਤਣਾ ਪਏਗਾ। ਉਹ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੇ ਉਹ ਸਾਰੀ ਦੁਨੀਆ ਨੂੰ ਰਾਜ ਦਵਾ ਸਕਦਾ ਹੈ ਤਾਂ ਅਸੀਂ ਤਾਂ ਫੇਰ ਵੀ ਉਹਨਾਂ ਦੇ ਪੁੱਤ ਹਾਂ। ਸਾਨੂੰ ਰਾਜ ਦਿਵਾਉਣਾ, ਸਾਡੀਆਂ ਜੋ ਮੰਗਾਂ ਉਹਨਾਂ ਦੀ ਰਾਖੀ ਕਰਨਾ ਸੱਚੇ ਪਾਤਸ਼ਾਹ ਆਪ ਕਰੇਗਾ, ਸਾਡੇ ਵਾਸਤੇ ਕੋਈ ਉਹ ਨਹੀਂ ਹੈਗਾ।
ਕਿਸਾਨ ਆਗੂਆਂ ਵੱਲੋਂ ਜਾਂ ਆਮ ਲੋਕਾਂ ਵੱਲੋਂ ਬਹੁਤ ਜ਼ਿਆਦਾ ਪੁਰਜ਼ੋਰ ਅਪੀਲ ਕੀਤੀ ਗਈ ਸੀ ਕਿ ਇੱਥੇ ਹੁੰਮ ਹੁਮਾ ਕੇ ਪਹੁੰਚੋ, ਤੇ ਪਹੁੰਚੇ ਵੀ ਨੇ ਨੌਜਵਾਨ, ਬਜ਼ੁਰਗ ਜਿੰਨਾ ਹੋ ਸਕਦਾ ਪਹੁੰਚੇ ਨੇ, ਤੇ ਅੱਗੇ ਦੇਖਦੇ ਹਾਂ ਵੀ ਹੁਣ ਹੁੰਦਾ ਕੀ ਹੈ।
ਹਾਂਜੀ ਹਾਂ, ਹਾਂਜੀ, ਦੇਖੋ ਕਿਸਾਨਾਂ ਦੀ ਇੱਕ ਕਾਲ ਤੇ ਉਹਨਾਂ ਨੇ ਸਿਰ ਮੱਥੇ ਰੱਖਿਆ, ਅੱਗੇ ਵੀ ਰੱਖਾਂਗੇ। ਜਿਵੇਂ ਉਹਨਾਂ ਨੇ ਕਿਹਾ ਵੀ ਇੰਨੀ ਤਰੀਕ ਨੂੰ ਤੁਸੀਂ ਵੀ 21 ਤਰੀਕ ਨੂੰ ਤੁਸੀਂ ਬਾਰਡਰ ਤੇ ਪਹੁੰਚ ਜਾਣਾ, ਤੇ ਹੜ੍ਹ ਦੇਖ ਲਓ, ਮੈਂ ਕਹਿੰਦਾ ਸ਼ੰਭੂ ਟੱਪ ਕੇ ਰਾਜਪੁਰੇ ਵੱਲ ਨੂੰ ਵੀ ਰਾਜਪੁਰੇ ਲੱਗਣ ਵਾਲਾ ਹੜ੍ਹ ਹੋ ਗਿਆ।
ਹਾਂ,
ਇਹ ਲੋਕਾਂ ਦਾ ਹੜ੍ਹ ਆ। ਜੇ ਅਸੀਂ ਆਪਣੇ ਲੀਡਰ ਚੁਣੇ ਆ, ਅਸੀਂ ਦੇਖ ਕੇ ਨਿਰਪੱਖ ਲੀਡਰ ਚੁਣੇ ਆ, ਸਾਨੂੰ ਪਤਾ ਵੀ ਜੇ ਅਸੀਂ ਇਹਨਾਂ ਦੀ ਅਗਵਾਈ 'ਚ ਚੱਲਾਂਗੇ ਤਾਂ ਅਸੀਂ ਜੰਗ ਜ਼ਰੂਰ ਜਿੱਤਾਂਗੇ ਤੇ ਜਿੱਤ ਕੇ ਜਾਵਾਂਗੇ। ਅੱਜ ਅਸੀਂ ਇੱਥੇ ਬੈਠ ਕੇ ਕਹਿ ਰਹੇ ਆ, ਅਸੀਂ ਝੰਡਾ ਉਰੇ ਜਿੱਤ ਦਾ ਲਹਿਰਾ ਕੇ ਹੀ ਜਾਵਾਂਗੇ।
ਵਿੱਚ ਵੀਰੇ ਜਥੇਬੰਦੀਆਂ ਆਈਆਂ ਵੀ ਨਹੀਂ ਹੈਗੀਆਂ, ਇੱਕ ਡਕੌਂਦਾ ਜਾਂ ਉਗਰਾਹਾਂ, ਤੇ ਉਹ ਕਿਉਂ?
ਦੇਖੋ ਜਥੇਬੰਦੀ ਆ ਉਹਨਾਂ ਦੀ ਮਾੜੀ ਗੱਲ ਆ, ਉਹਨਾਂ ਨੇ ਪਹਿਲਾਂ ਵੀ ਦਿੱਲੀ ਮੋਰਚਾ ਫਤਿਹ ਹੋ ਜਾਂਦੇ ਤੇ 3-4 ਮਹੀਨੇ ਹੋਰ ਉੱਥੇ ਬੈਠੇ ਰਹਿੰਦੇ, ਪਰ ਉਹਨਾਂ ਨੇ ਆਪਣਾ ਇਹ ਸੋਚ ਲਿਆ ਵੀ ਸਾਡਾ ਲੋਕਾਂ ਦੇ ਵਿੱਚ ਇੱਕ ਅਕਸ਼ ਬਣ ਗਿਆ ਤੇ ਹੁਣ ਅਸੀਂ ਜੇ ਜਾ ਕੇ ਵੋਟਾਂ ਆ ਗਈਆਂ, ਵੋਟਾਂ ਲੈ ਲਾਂਗੇ ਤਾਂ ਸਾਨੂੰ ਇੱਕਦਮ ਅਸੀਂ ਜਿੱਤ ਜਾਂਗੇ। ਪਰ ਇੱਦਾਂ ਨਹੀਂ ਹੁੰਦਾ ਹੈਗਾ। ਹੁਣ ਅੱਜ ਕੱਲ੍ਹ ਜੋ ਨੌਜਵਾਨ ਅਵੇਅਰ ਆ, ਉਹ ਜੇ ਇਹ ਸਾਡੇ ਨਾਲ ਜਥੇਬੰਦੀ ਨਾਲ ਖੜ੍ਹੇ ਆ, ਜੇ ਇਹ ਵੀ ਸਾਨੂੰ ਕਿਨਾਰਾ ਕਰਨਗੇ, ਇਹਨਾਂ ਨੂੰ ਵੀ ਛੱਡ ਦਾਂਗੇ।
ਹੂੰ
ਠੀਕ ਹੈ, ਐਡਾ ਕੋਈ ਗੱਲ ਨਹੀਂ ਹੈਗਾ ਵੀ ਜੇ ਕੋਈ ਲੀਡਰ ਆ ਸਾਡੇ ਤੋਂ ਐਂਟੀ ਚੱਲ ਰਿਹਾ ਤੇ ਉਹਨੂੰ ਅਸੀਂ ਕਿਨਾਰਾ ਕਰ ਦਿੰਦੇ।
ਹੂੰ
ਹੁਣ ਉਹੀ ਸਾਡੇ ਜੋ ਲੀਡਰ ਆ ਜਿਨ੍ਹਾਂ ਨੂੰ ਅਸੀਂ ਸਿਰ ਦਾ ਤਾਜ ਬਣਾ ਕੇ ਰੱਖਿਆ ਸੀ, ਅੱਜ ਉਹੀ ਜਿਨ੍ਹਾਂ ਨੂੰ ਕੋਈ ਪੁੱਛ ਨਹੀਂ ਰਿਹਾ, ਉਹਨਾਂ ਦੀ ਪੁੱਛ ਤੋਂ ਬਿਨਾਂ ਉਰੇ ਬੈਠੇ ਆ।
ਹੂੰ
ਜਿਹੜਾ ਕੋਈ ਨਿਰਪੱਖ ਚੱਲੇਗਾ, ਜਿਹੜਾ ਜਨਤਾ ਨਾਲ ਆ, ਜਨਤਾ ਉਹਨਾਂ ਨਾਲ ਆ। ਮੇਨ ਗੱਲ ਇਹ।
ਕਿਉਂਕਿ ਵੀਰੇ ਇੱਕ ਸਵਾਲ ਹਰ ਇੱਕ ਮਤਲਬ ਨੌਜਵਾਨ ਦੇ ਜ਼ਿਹਨ ਦੇ ਵਿੱਚ ਆਉਂਦਾ, ਦਿਮਾਗ 'ਚ ਵੀ ਗੁੱਸਾ ਹੋਊਗਾ, ਆਪਸ 'ਚ ਹੋਊਗਾ, ਲੋਕਾਂ ਨਾਲ ਤਾਂ ਖੜ ਜਾਓ ਆ ਕੇ।
ਦੇਖੋ ਮੈਨੂੰ ਲੱਗਦਾ ਜਿੱਥੇ ਤੱਕ ਮੇਰੀ ਸਮਝ ਆ, ਐਡੀ ਮੇਰੀ ਸਮਝ ਤਾਂ ਹੈ ਨਹੀਂ, ਪਰ ਜੋ ਮੇਰਾ ਆਪਣਾ ਮਾਈਂਡ ਸੋਚਣ ਦਾ ਵੀ ਜੋ ਅੱਗੇ ਵੋਟਾਂ ਆ ਰਹੀਆਂ, ਮੈਂ ਸਕਦਾ ਉਹ ਆਉਣ ਵਾਲੀਆਂ ਵੋਟਾਂ 'ਚ ਵੀ ਸ਼ਾਇਦ ਜ਼ੋਰ ਅਜ਼ਮਾਇਸ਼ ਕਰਨ ਵਾਸਤੇ ਹੋਣ, ਤਾਂ ਹੀ ਨਹੀਂ ਆ ਰਹੇ। ਜਦੋਂ ਜੇ ਉਹ ਸਾਡੀ ਜੋ ਹੱਕਾਂ, ਸਾਡੀਆਂ ਮੰਗਾਂ ਦੀ ਰਾਖੀ ਨਹੀਂ ਕਰ ਸਕਦੇ, ਫਿਰ ਸਾਡੇ ਕੀ ਲੱਗਦੇ ਆ?
ਹੂੰ ਹੂੰ।
ਅਸੀਂ ਵੀ ਉਹਨਾਂ ਨੂੰ ਕੁਝ ਨਹੀਂ ਜਾਣਦੇ। ਜੇ ਅੱਜ ਸਾਡੇ ਨਾਲ ਖੜਨਗੇ, ਅਸੀਂ ਉਹਨਾਂ ਨਾਲ ਖੜ੍ਹੇ ਹਾਂ। ਜੋ ਅੱਜ ਸਾਡੇ ਨਾਲ ਖੜ੍ਹਿਆ, ਅਸੀਂ ਉਹਨਾਂ ਨਾਲ ਖੜ੍ਹੇ ਹਾਂ। ਜਿਹੜਾ ਸਾਡੇ ਨਾਲ ਨਹੀਂ ਖੜ੍ਹਿਆ, ਉਹਨੂੰ ਅਸੀਂ ਜਾਣਦੇ ਵੀ ਨਹੀਂ ਉਹ ਕੌਣ।